ਦੇਖੋ ਜੀ, ਜਿਸ ਤਰ੍ਹਾਂ ਅਸੀਂ ਪ੍ਰਚਾਰ ਕਰ ਰਹੇ ਹਾਂ, ਲੋਕਾਂ ਦਾ ਬਹੁਤ ਹੁੰਗਾਰਾ ਮਿਲ ਰਿਹਾ। ਲੋਕ ਆਪਣੇ ਆਪ ਸਾਡੇ ਨਾਲ ਚੱਲਣ ਨੂੰ ਤਿਆਰ ਨੇ। ਜਿਸ ਤਰ੍ਹਾਂ ਕਿ ਅਗਰਵਾਲ ਸਾਹਿਬ, ਅਸੀਂ ਇੱਥੇ ਆਏ ਹਾਂ, ਇਹ ਆਪਣੇ ਸਾਡੇ ਨਾਲ ਚੱਲ ਪਏ ਨੇ। ਇਸ ਤਰ੍ਹਾਂ ਸਾਡੇ ਨਾਲ ਸਾਰੇ ਲੋਕ ਜਿਸ ਤਰ੍ਹਾਂ ਨਾਲ ਦੀ ਨਾਲ ਜੁੜਦੇ ਜਾ ਰਹੇ ਨੇ, ਜਿੱਥੇ ਜਿੱਥੇ ਵੀ ਅਸੀਂ ਜਾ ਰਹੇ ਹਾਂ, ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ।
ਮੈਂ ਆਪਣੀ ਬਦਨਾਮੀ ਤਾਂ ਖੱਟਣੀ ਨਹੀਂ ਸੀ, ਕਿਉਂ ਕੱਲ੍ਹ ਨੂੰ ਜਦੋਂ ਚੁਣਿਆ ਜਾਏ ਨੁਮਾਇੰਦਾ, ਜੇ ਲੋਕਾਂ ਨੇ ਫਤਵਾ ਦਿੱਤਾ ਤਾਂ ਕੱਲ੍ਹ ਨੂੰ ਇਹ ਜੇ ਕੰਮ ਨਾ ਕਰੂਗਾ, ਬਦਨਾਮੀ ਕਿਹਦੀ ਹੋਣੀ? ਕਿ ਉਹਨਾਂ ਨੇ ਲੋਕਾਂ ਨੇ ਕਹਿਣਾ, ਮੇਅਰ ਸਾਹਿਬ, ਤੁਸੀਂ ਇਸ ਕੈਂਡੀਡੇਟ ਨੂੰ ਲੈ ਕੇ ਆਏ ਸੀ। ਮੈਂ ਲੋਕਾਂ ਨੂੰ ਵਿਸ਼ਵਾਸ ਤੁਹਾਡੇ ਚੈਨਲ ਦੇ ਥਰੂ ਵੀ ਇਹ ਮੇਰੇ ਨਾਲੋਂ ਵੀ ਵਧੀਆ ਕੰਮ ਕਰੇਗਾ।
ਤਾਂ ਤੁਸੀਂ ਲੋਕਾਂ ਨੂੰ ਵਿਸ਼ਵਾਸ ਜਤਾ ਰਹੇ ਹੋ ਕਿ ਮੈਂ ਜਿਸ ਤਰ੍ਹਾਂ ਕੰਮ ਕੀਤਾ, ਵਾਰਡ ਦੀ ਸੇਵਾ ਕੀਤੀ ਹੈ, ਕਿ ਮੇਰੇ ਨੁਮਾਇੰਦੇ ਦੇ ਤੌਰ ਤੇ ਇਹ ਸੇਵਾ ਕਰਨਗੇ, ਤੁਹਾਨੂੰ ਇਸ ਦਾ ਪੂਰਾ ਯਕੀਨ ਹੈ?
ਬਿਲਕੁਲ 100% ਯਕੀਨ ਹੈ, ਤਾਂ ਹੀ ਤਾਂ ਨਾਲ ਫਿਰ ਰਿਹਾ, ਨਹੀਂ ਤਾਂ ਮੈਂ ਘਰ ਬੈਠਾ ਤਾਂ ਟਿਕਟ ਇਹਨੂੰ ਮਿਲ ਗਈ ਸੀ, ਮੈਂ ਕੀ ਲੈਣਾ ਦੇਣਾ ਸੀ।
ਬਹੁਤ ਵਧੀਆ ਉਮੀਦਵਾਰ ਹੈ ਜੀ ਇਹ। ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦਾ, ਪਰਸਨਲ ਜਾਣਦਾ। ਬਾਕੀ ਇਹ ਸਾਡੀ ਜਿਹੜੀ ਕਲੋਨੀ ਹੈ, ਇਹ ਸਾਰੀ ਬਲਕਾਰ ਜੀ ਨੇ ਵਸਾਈ ਹੈ। ਹਰ ਕੰਮ ਇੱਥੇ ਦਾ ਜਿਹੜਾ ਮਰਜ਼ੀ ਕੰਮ ਹੈ, ਬਲਕਾਰ ਜੀ ਨੇ ਕਰਾਇਆ। ਇਹਨਾਂ ਨੂੰ ਦੇਖਦੇ ਹੋਏ ਸਾਰੀ ਕਲੋਨੀ ਇਹਨਾਂ ਦੇ ਨਾਲ ਹੈ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਪ੍ਰਚਾਰ ਪੂਰੇ ਸਿਖਰਾਂ ਤੇ ਪਹੁੰਚ ਚੁੱਕਾ ਹੈ, ਕਿਉਂਕਿ ਪ੍ਰਚਾਰ ਖਤਮ ਹੋਣ ਦੇ ਵਿੱਚ ਦਿਨ ਹੁਣ 4 ਬਾਕੀ ਰਹਿ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਲੁਧਿਆਣਾ ਦੇ ਵਾਰਡ ਨੰਬਰ 62 ਦੀਆਂ, ਜਿੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਰੇਸ਼ ਸ਼ਰਮਾ ਦੇ ਪ੍ਰਚਾਰ ਦੇ ਵਿੱਚ ਸਾਬਕਾ ਮੇਅਰ ਬਲਕਾਰ ਸਿੰਘ ਸੰਧੂ ਲਗਾਤਾਰ ਘਰ ਘਰ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰਚਾਰ ਦੇ ਵਿੱਚ ਪੂਰੀ ਜਿਹੜੀ ਹੈ ਤਾਕਤ ਲਗਾਈ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ ਪਹਿਲਾਂ ਸੁਰੇਸ਼ ਸ਼ਰਮਾ ਜੀ ਨਾਲ ਕਿ ਕਿਸ ਤਰ੍ਹਾਂ ਦੇਖਦੇ ਹੋ ਜੀ, ਪ੍ਰਚਾਰ ਦੇ ਵਿੱਚ ਹੁਣ ਪੂਰੀ ਜਿਹੜੀ ਹੈ ਤਾਕਤ ਲਗਾਤੀ ਹੈ, ਦਿਨ ਹੁਣ 3 ਰਹਿ ਗਏ ਨੇ ਬਾਕੀ।
ਦੇਖੋ ਜੀ, ਜਿਸ ਤਰ੍ਹਾਂ ਅਸੀਂ ਪ੍ਰਚਾਰ ਕਰ ਰਹੇ ਹਾਂ, ਲੋਕਾਂ ਦਾ ਬਹੁਤ ਹੁੰਗਾਰਾ ਮਿਲ ਰਿਹਾ। ਲੋਕ ਆਪਣੇ ਆਪ ਸਾਡੇ ਨਾਲ ਚੱਲਣ ਨੂੰ ਤਿਆਰ ਨੇ। ਜਿਸ ਤਰ੍ਹਾਂ ਕਿ ਅਗਰਵਾਲ ਸਾਹਿਬ, ਅਸੀਂ ਇੱਥੇ ਆਏ ਹਾਂ, ਇਹ ਆਪਣੇ ਸਾਡੇ ਨਾਲ ਚੱਲ ਪਏ ਨੇ। ਇਸ ਤਰ੍ਹਾਂ ਸਾਡੇ ਨਾਲ ਸਾਰੇ ਲੋਕ ਜਿਸ ਤਰ੍ਹਾਂ ਨਾਲ ਦੀ ਨਾਲ ਜੁੜਦੇ ਜਾ ਰਹੇ ਨੇ, ਜਿੱਥੇ ਜਿੱਥੇ ਵੀ ਅਸੀਂ ਜਾ ਰਹੇ ਹਾਂ, ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ।
ਤਾਂ ਇੱਕ ਪਾਸੇ ਉਹ ਉਮੀਦਵਾਰ ਨੇ ਜਿਹੜੇ ਕੰਮ ਕਰਨ ਨੂੰ ਲੈ ਕੇ ਵਾਅਦੇ ਕਰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਅਗਰ ਉਹਨਾਂ ਨੂੰ ਜਿਤਾਉਂਦੇ ਨੇ ਤਾਂ ਲੋਕਾਂ ਦੇ ਇਹ ਕੰਮ ਕੀਤੇ ਜਾਣਗੇ। ਦੂਜੇ ਪਾਸੇ ਤੁਹਾਡੇ ਨਾਲ ਸਾਬਕਾ ਮੇਅਰ ਨੇ, ਜਿਨ੍ਹਾਂ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਤੁਸੀਂ ਜਨਤਾ ਦੇ ਵਿਚਕਾਰ ਹੋ।
ਦੇਖੋ, ਜਿਸ ਤਰ੍ਹਾਂ ਇਲਾਕੇ ਦੇ ਵਿੱਚ ਜਿੱਥੇ ਕਿਤੇ ਵੀ ਅਸੀਂ ਜਾਂਦੇ ਹਾਂ, ਉੱਥੇ ਸਾਨੂੰ ਕੋਈ ਵੀ ਗਲੀ ਕੱਚੀ ਨਹੀਂ ਮਿਲਦੀ, ਕੋਈ ਸੀਵਰੇਜ ਦਾ ਕੰਮ ਨਹੀਂ ਹੈ। ਮੇਅਰ ਸਾਹਿਬ ਨੇ ਇੰਨਾ ਕੁ ਕੰਮ ਕੀਤਾ ਹੈ, ਤਾਂ ਉਸ ਤੋਂ ਲੋਕ ਖੁਸ਼ ਹੋ ਕੇ ਸਾਡੇ ਨਾਲ ਚੱਲ ਰਹੇ ਨੇ।
ਤਾਂ ਮੇਅਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਇਸ ਹਲਕੇ ਦੀ, ਇਸ ਵਾਰਡ ਦੀ ਸੇਵਾ ਪਿਛਲੇ 2-3 ਦਸ਼ਕਾਂ ਤੋਂ ਕਰਦੇ ਆ ਰਹੇ ਹੋ ਤੇ ਹੁਣ ਜਿਹੜਾ ਵਾ ਆਪਣੇ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਹੋ?
ਮੈਂ ਇਹੀ ਜਿਹੜੇ ਤਾਂ ਹੀ ਨਾਲ ਘੁੰਮ ਰਿਹਾ, ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਮੈਂ ਕੈਂਡੀਡੇਟ ਸੁਰੇਸ਼ ਸ਼ਰਮਾ ਵਾਰਡ ਨੰਬਰ 62 ਤੋਂ ਦਿੱਤੇ ਨੇ, ਇਹ ਜਿਵੇਂ ਮੈਂ ਆਪਣੀ ਬਦਨਾਮੀ ਤਾਂ ਖੱਟਣੀ ਨਹੀਂ ਸੀ, ਕਿਉਂ ਕੱਲ੍ਹ ਨੂੰ ਜਦੋਂ ਚੁਣਿਆ ਜਾਏ ਨੁਮਾਇੰਦਾ, ਜੇ ਲੋਕਾਂ ਨੇ ਫਤਵਾ ਦਿੱਤਾ ਤਾਂ ਕੱਲ੍ਹ ਨੂੰ ਇਹ ਜੇ ਕੰਮ ਨਾ ਕਰੂਗਾ, ਬਦਨਾਮੀ ਕਿਹਦੀ ਹੋਣੀ? ਕਿ ਉਹਨਾਂ ਨੇ ਲੋਕਾਂ ਨੇ ਕਹਿਣਾ ਮੇਅਰ ਸਾਹਿਬ ਤੁਸੀਂ ਇਸ ਕੈਂਡੀਡੇਟ ਨੂੰ ਲੈ ਕੇ ਆਏ ਸੀ। ਮੈਂ ਲੋਕਾਂ ਨੂੰ ਵਿਸ਼ਵਾਸ ਤੁਹਾਡੇ ਚੈਨਲ ਦੇ ਥਰੂ ਵੀ ਇਹ ਮੇਰੇ ਨਾਲੋਂ ਵੀ ਵਧੀਆ ਕੰਮ ਕਰੇਗਾ। ਇੱਥੇ ਅੱਜ ਨਿਊ ਸੂਰਿਆ ਵਿਹਾਰ ਚ ਆਇਆ, ਬਿਲਕੁਲ ਮੇਰੇ ਵਾਰਡ the and ਆ। ਇਸ ਤੋਂ ਬਾਅਦ ਆਪਾਂ ਗਿੱਲ ਕਨਸਟੀਚੁਐਂਸੀ ਸਟਾਰਟ ਹੋ ਜਾਂਦੀ ਹੈ। ਨਿਊ ਸੂਰਿਆ ਵਿਹਾਰ ਆ, ਇੱਥੇ ਟੋਟਲ ਜੈਨੀ ਪਰਿਵਾਰ ਬੈਠੇ ਨੇ, 99 ਪੁਆਇੰਟ ਜੈਨੀ ਨੇ। ਉਹਨਾਂ ਨੂੰ ਮੈਂ ਰਿਕੁਐਸਟ ਕਰਨ ਆਇਆ ਵੀ ਇਹ ਬਿਲਕੁਲ ਸਾਫ ਸੁਥਰਾ ਛਵੀ ਦਾ ਮਾਲਕ ਹੈ ਔਰ ਬਿਲਕੁਲ ਤੁਹਾਡੇ ਗੁਆਂਢ 'ਚ ਰਹਿੰਦਾ ਹੈ। ਇਸ ਕਰਕੇ ਅਗਰਵਾਲ ਜੀ ਇੱਥੇ ਦੇ ਰੈਜ਼ੀਡੈਂਟ ਨੇ, ਇਹ ਵੀ ਜੈਨੀ ਸਾਰੇ ਹੁਣ ਜੈਨੀ ਬੈਠੇ ਸੀ, ਉਹਨਾਂ ਦੇ ਘਰ ਅਸੀਂ ਸਾਰੇ ਹੋ ਕੇ ਆਏ ਹਾਂ। ਇਸ ਲਈ ਉਹਨਾਂ ਨੂੰ ਇਹੀ ਵਿਸ਼ਵਾਸ ਨਾਲ ਫਿਰ ਰਿਹਾ ਵੀ ਇਹ ਬੱਚਾ ਕੰਮ ਕਰਨ ਵਾਲਾ ਔਰ ਕੰਮ ਕਰਕੇ ਦਿਖਾਏਗਾ।
ਤਾਂ ਤੁਸੀਂ ਲੋਕਾਂ ਨੂੰ ਵਿਸ਼ਵਾਸ ਜਤਾ ਰਹੇ ਹੋ ਕਿ ਮੈਂ ਜਿਸ ਤਰ੍ਹਾਂ ਕੰਮ ਕੀਤਾ, ਵਾਰਡ ਦੀ ਸੇਵਾ ਕੀਤੀ ਹੈ, ਕਿ ਮੇਰੇ ਨੁਮਾਇੰਦੇ ਦੇ ਤੌਰ ਤੇ ਇਹ ਸੇਵਾ ਕਰਨਗੇ, ਤੁਹਾਨੂੰ ਇਸ ਦਾ ਪੂਰਾ ਯਕੀਨ ਹੈ?
ਬਿਲਕੁਲ 100% ਯਕੀਨ ਹੈ, ਤਾਂ ਹੀ ਤਾਂ ਨਾਲ ਫਿਰ ਰਿਹਾ, ਨਹੀਂ ਤਾਂ ਮੈਂ ਘਰ ਬੈਠਾ ਤਾਂ ਟਿਕਟ ਇਹਨੂੰ ਮਿਲ ਗਈ ਸੀ, ਮੈਂ ਕੀ ਲੈਣਾ ਦੇਣਾ ਸੀ। ਮੈਂ ਇਸ ਲਈ ਲੋਕਾਂ ਨੂੰ ਵਿਸ਼ਵਾਸ ਦਿਵਾਉਣ ਲਈ ਇਹਦੇ ਨਾਲ ਫਿਰ ਰਿਹਾ ਵੀ ਭਾਈ ਇਹ ਮੇਰੇ ਤੋਂ ਵਧੀਆ ਕੰਮ ਕਰੇਗਾ, ਇਸ ਨੂੰ ਜਿਤਾਓ।
ਜੀ ਬਿਲਕੁਲ, ਨਿਊ ਸੂਰਿਆ ਵਿਹਾਰ ਦੇ ਵਿੱਚ ਆਏ ਹੋ ਤੁਸੀਂ, ਤੁਹਾਡੀ ਰਿਹਾਇਸ਼ ਹੈ ਨਿਊ ਸੂਰਿਆ ਵਿਹਾਰ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਅੱਜ ਕਾਂਗਰਸ ਪਾਰਟੀ ਦੇ ਉਮੀਦਵਾਰ ਆਏ?
ਬਹੁਤ ਵਧੀਆ ਉਮੀਦਵਾਰ ਹੈ ਜੀ ਇਹ, ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦਾ, ਪਰਸਨਲ ਜਾਣਦਾ। ਬਾਕੀ ਇਹ ਸਾਡੀ ਜਿਹੜੀ ਕਲੋਨੀ ਹੈ, ਇਹ ਸਾਰੀ ਬਲਕਾਰ ਜੀ ਨੇ ਵਸਾਈ ਹੈ। ਹਰ ਕੰਮ ਇੱਥੇ ਦਾ ਜਿਹੜਾ ਮਰਜ਼ੀ ਕੰਮ ਹੈ, ਬਲਕਾਰ ਜੀ ਨੇ ਕਰਾਇਆ। ਇਹਨਾਂ ਨੂੰ ਦੇਖਦੇ ਹੋਏ ਸਾਰੀ ਕਲੋਨੀ ਇਹਨਾਂ ਦੇ ਨਾਲ ਹੈ। ਕੋਈ ਵੀ ਤਰ੍ਹਾਂ ਸਾਡਾ ਸੜਕਾਂ ਇਹਨਾਂ ਨੇ ਬਣਵਾ ਕੇ ਦਿੱਤੀ ਹੈ, ਬਿਜਲੀ ਇਹਨਾਂ ਨੇ ਲਵਾ ਕੇ ਦਿੱਤੀ, ਕੋਈ ਕਾਰਪੋਰੇਸ਼ਨ ਦੇ ਸਾਰੇ UID number ਇਹਨਾਂ ਨੇ ਲਵਾ ਕੇ ਦਿੱਤੇ, ਸਾਰੇ ਇਹਨਾਂ ਨੇ ਕਰਵਾ ਕੇ ਦਿੱਤਾ। ਇੱਥੇ ਤਾਂ ਅਸੀਂ ਬਿਲਕੁਲ ਖਾਲੀ ਆਏ ਸੀ। ਇਹਨਾਂ ਦੇ ਜਦੋਂ ਅਸੀਂ ਕੋਠੀ ਸ਼ੁਰੂ ਕੀਤੀ, ਇਹਨਾਂ ਕੋਲ ਗਏ ਆ, ਇਹ ਕਹਿੰਦੇ ਮੈਂ ਮੰਜਾ ਡਾਹ ਕੇ ਇੱਥੇ ਬੈਠਾ, ਜੇ ਤੁਹਾਡੇ ਕੋਲ ਕੋਈ ਆ ਵੀ ਜਾਊਗਾ, ਕੋਈ ਨਹੀਂ ਆਊਗਾ।
ਤਾਂ ਸਪੋਰਟ ਕਰ ਰਹੇ ਹੋ ਹੁਣ ਤੁਸੀਂ ਇਹਨਾਂ ਦੀ?
ਬਿਲਕੁਲ ਜੀ, ਅਸੀਂ ਪਹਿਲਾਂ ਵੀ ਕਰਦੇ ਆਏ ਹਾਂ ਤੇ ਹੁਣ ਵੀ ਇਹਨਾਂ ਨਾਲ ਹੀ ਆ, ਇਹਨਾਂ ਨੂੰ ਸਪੋਰਟ ਸਾਰੀ।
ਤਾਂ ਤਸਵੀਰਾਂ ਦਿਖਾ ਰਹੇ ਹਾਂ, ਲਗਾਤਾਰ ਸਪੋਰਟ ਕਰ ਰਹੇ ਨੇ ਰੈਜ਼ੀਡੈਂਸ ਕਲੋਨੀ ਦੇ ਨਿਵਾਸੀ। ਕੀ ਉਮੀਦ ਹੈ ਕਿ ਜਿਹੜੀ ਇਹ ਸਪੋਰਟ ਹੈ ਵੋਟ 'ਚ ਕਿੰਨੀ ਕੁ ਬਦਲੇਗੀ?
ਦੇਖੋ ਜੀ, ਅਸੀਂ ਤਾਂ ਸਮਝਦੇ ਹਾਂ ਕਿ 100% ਵੋਟ ਸਾਨੂੰ ਪਏਗੀ, ਕਿਉਂਕਿ ਸਾਡੇ ਬਲਕਾਰ ਸਿੰਘ ਸੰਧੂ ਜੀ ਨੇ ਇੰਨੇ ਕੁ ਲੋਕਾਂ ਦੇ ਕੰਮ ਕੀਤੇ ਆ, ਇੰਨੇ ਕੁ ਲੋਕਾਂ ਦੇ ਕੰਮ ਕੀਤੇ ਆ ਕਿ ਲੋਕ ਸਾਡੇ ਨਾਲ ਆਟੋਮੈਟਿਕਲੀ ਮੇਰੇ ਨਾਲ ਚੱਲਣ ਨੂੰ ਤਿਆਰ ਹੈ। ਇਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਮੈਂ ਉਹਦੇ ਤੇ ਖਰਾ ਉਤਰੂੰਗਾ।
ਤਾਂ ਉਮੀਦਵਾਰ ਹੋਰ ਵੀ ਨੇ, ਮੁਕਾਬਲਾ ਕਿਸ ਨਾਲ ਦੇਖਦੇ ਹੋ? ਕਿਉਂਕਿ ਇਸ ਵਾਰ ਜਿਹੜਾ ਵਾ ਇਲੈਕਸ਼ਨ ਕਾਫੀ ਅਲੱਗ ਹੈ। ਅੱਗੇ ਕਾਂਗਰਸ ਦਾ ਸਿੱਧੀ ਟੱਕਰ ਅਕਾਲੀ ਬੀਜੇਪੀ ਕੈਂਡੀਡੇਟਾਂ ਨਾਲ ਹੁੰਦੀ ਸੀ, ਇਸ ਵਾਰ ਸੱਤਾ ਤੇ Aam ਆਦਮੀ ਪਾਰਟੀ ਵੀ ਜਿਹੜੀ ਹੈ ਉਮੀਦਵਾਰ ਉਤਰੇ ਹੋਏ ਨੇ।
ਸਰ, ਮੁਕਾਬਲੇ ਦੀ ਗੱਲ ਜੇ ਕਰੀਏ ਤਾਂ ਦੇਖੋ ਲੋਕਾਂ ਇਹ, ਮੈਂ ਫਿਰ ਦੁਬਾਰਾ ਇਹ ਰਿਪੀਟ ਕਰਨਾ ਚਾਹੁੰਦਾ ਕਿ ਭਾਜੀ ਨੇ, ਬਲਕਾਰ ਭਾਜੀ ਨੇ ਇੰਨਾ ਕੁ ਕੰਮ ਕੀਤਾ ਆ ਕਿ ਬਾਕੀ ਜਿਹੜੇ ਕੈਂਡੀਡੇਟ ਨੇ, ਕੋਈ ਉੱਧਰੋਂ ਆਇਆ, ਕੋਈ ਸੱਜਿਓਂ ਆਇਆ, ਖੱਬੇ, ਜਿਹੜਾ ਸਾਡਾ ਆਪ ਦਾ ਕੈਂਡੀਡੇਟ ਆ ਉਹ ਸਾਊਥ ਸਿਟੀ ਤੋਂ ਰਹਿਣ ਵਾਲਾ, ਬੀਜੇਪੀ ਦਾ ਕੈਂਡੀਡੇਟ ਜਿਹੜਾ ਹੈਗਾ ਉਹ ਆਪਣਾ ਆਪਣਾ ਹਲਕਾ ਛੱਡ ਕੇ, ਆਪਣਾ ਵਾਰਡ ਛੱਡ ਕੇ ਉਹ ਸਾਡੇ ਵਿੱਚ ਆਇਆ ਇੱਧਰ, ਤੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ।
ਤਾਂ ਕੀ ਉਮੀਦ ਹੈ, ਕੀ ਅਪੀਲ ਹੈ ਲੋਕਾਂ ਨੂੰ,
ਦੇਖੋ ਜੀ, ਅਸੀਂ ਤਾਂ ਇਹੀ ਕਹਾਂਗੇ ਵੀ ਸਾਡੀ ਜਿੱਤ ਪੱਕੀ ਹੈ।
ਕੀ ਲੋਕਾਂ ਨੂੰ ਕੀ ਅਪੀਲ ਕਰਦੇ?
ਲੋਕਾਂ ਨੂੰ ਅਪੀਲ ਕਰਦੇ ਕਿ ਤੁਸੀਂ ਮੈਨੂੰ ਸਪੋਰਟ ਕਰੋ, ਵੋਟ ਕਰੋ।
ਕਿੰਨੇ ਨੰਬਰ ਤੇ ਆ?
62 ਤੇ।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਘਰ ਘਰ ਜਾ ਕੇ ਵੋਟਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਤੇ ਵਾਰਡ ਨੰਬਰ 62 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਰੇਸ਼ ਸ਼ਰਮਾ ਦੀ ਚੋਣ ਮੁਹਿੰਮ ਜਿਹੜੀ ਹੈ ਸਾਬਕਾ ਮੇਅਰ ਬਲਕਾਰ ਸਿੰਘ ਸੰਧੂ ਵੱਲੋਂ ਪੂਰੀ ਤਰ੍ਹਾਂ ਦੇ ਨਾਲ ਸਾਂਭੀ ਜਾ ਰਹੀ ਹੈ ਤੇ ਕਹਿ ਰਹੇ ਨੇ ਕਿ ਮੇਰੇ ਕੀਤੇ ਕੰਮਾਂ ਨੂੰ ਲੈ ਕੇ ਅਗਰ ਵਾਰਡ ਦੇ ਨਿਵਾਸੀਆਂ ਨੂੰ ਭਰੋਸਾ ਹੈ ਤਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਇੱਕ ਵਾਰ ਫਿਰ ਜਿਤਾ ਕੇ ਨਗਰ ਨਿਗਮ ਦੇ ਵਿੱਚ ਭੇਜਣ ਤੇ ਜਿਹੜੇ ਕੰਮ ਅੱਗੇ ਹੋਣ ਵਾਲੇ ਆ ਉਹ ਵੀ ਲਗਾਤਾਰ ਜਾਰੀ ਰਹਿਣਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।